ਕਾਫੀਆਂ ਦੀ ਪਰਵਾਹ ਵੀ ਨਹੀਂ ਕਰੀਦੀ। ਜਿਹੜੇ ਬੰਦੇ ਤੁਹਾਨੂੰ ਪਤਾ ਕਿ ਇਹ ਬੇਫਾਲਤੂ ਬੰਦੇ ਨੇ ਯਾਰ, ਸਿਰਫ ਟਾਈਮ ਜਾਇਆ ਕਰਨਗੇ, ਇਹਨਾਂ ਕੋਲ ਨਾ ਤਾਂ ਕੋਈ ਕੰਮ ਦੀ ਗੱਲ ਹੈ, ਨਾ ਇਹਨਾਂ ਨੇ ਕੋਈ ਸਿਆਣੀ ਗੱਲ ਕਰਨੀ ਹੈ, ਨਾ ਤੁਹਾਨੂੰ ਕੋਈ ਸਿਆਣਪ ਦੇ ਕੇ ਜਾਣੀ ਹੈ।
ਹਾਂ। ਹੂੰ। ਹੁੰਦੇ ਹੁੰਦੇ ਇਹੋ ਜਿਹੇ।
ਬਹੁਤ ਨੇ ਜਾਂ ਬੰਦਾ ਐ ਹੋਇਆ ਕਈ ਵਾਰ
ਇਹ ਇਹ ਹਮੇਸ਼ਾ ਰਹਿੰਦਾ ਜ਼ਿੰਮੇਵਾਰੀ ਜੀ, ਕੋਈ ਐ ਮਹਿਸੂਸ ਨਾ ਕਰੇ।
ਜ਼ਿੰਮੇਵਾਰੀ ਹੁੰਦਾ ਉਹ ਨਹੀਂ, ਕਾਫੀਆਂ ਦੀ ਪਰਵਾਹ ਵੀ ਨਹੀਂ ਕਰੀਦੀ।
ਹਾਂ।
ਜਿਹੜੇ ਬੰਦੇ ਤੁਹਾਨੂੰ ਪਤਾ ਕਿ ਇਹ ਬੇਫਾਲਤੂ ਬੰਦੇ ਨੇ ਯਾਰ, ਸਿਰਫ ਟਾਈਮ ਜਾਇਆ ਕਰਨਗੇ, ਇਹਨਾਂ ਕੋਲ ਨਾ ਤਾਂ ਕੋਈ ਕੰਮ ਦੀ ਗੱਲ ਹੈ, ਨਾ ਇਹਨਾਂ ਨੇ ਕੋਈ ਸਿਆਣੀ ਗੱਲ ਕਰਨੀ ਹੈ, ਨਾ ਤੁਹਾਨੂੰ ਕੋਈ ਸਿਆਣਪ ਦੇ ਕੇ ਜਾਣੀ ਹੈ।
ਹਾਂ। ਹੂੰ। ਹੁੰਦੇ ਹੁੰਦੇ ਇਹੋ ਜਿਹੇ। ਹਾਂ, ਘੜੱਮ ਚੌਧਰੀ ਕਹਿ ਦਿੰਦੇ।
ਬਹੁਤ ਨੇ, ਬਹੁਤ ਹੈਗੇ ਨੇ ਜਿਨ੍ਹਾਂ ਨੇ ਤੁਹਾਨੂੰ ਕੋਈ ਸਿਆਣੀ ਗੱਲ ਵੀ ਨਹੀਂ।
ਹਾਂ ਹਾਂ, ਨਹੀਂ ਕਰਨਾ।
ਜਾਂ ਤਾਂ ਕੋਈ ਬੰਦਾ ਹੋਵੇ ਕਿ ਯਾਰ ਤੁਹਾਨੂੰ ਕੋਈ ਸਿਆਣੀ ਗੱਲ ਸਿਖਾ ਕੇ ਤੁਸੀਂ ਕਹੋ ਯਾਰ ਮੈਂ ਆਹ ਬੰਦੇ ਤੋਂ ਆਹ ਗੱਲ ਸਿੱਖੀ ਹੈ ਯਾਰ, ਇਹ ਮੇਰੇ ਕੰਮ ਆਈ ਹੈ ਜ਼ਿੰਦਗੀ ਦੇ ਵਿੱਚ।
ਹੂੰ। ਹੂੰ।
ਕਈ ਬੰਦੇ ਤੁਹਾਡਾ ਟਾਈਮ, ਤੁਹਾਡਾ ਦਿਮਾਗ ਔਰ ਕੁਛ ਨਹੀਂ ਉਹਨਾਂ ਨੂੰ ਪਤਾ ਹੁੰਦਾ, ਉਹਨਾਂ ਨੇ ਉਹ ਖਾ ਕੇ ਜਾਣਾ। ਇਹੋ ਜਿਹੇ ਬੰਦੇ ਵੀ ਹੈਗੇ ਨੇ। ਔਰ ਤੁਸੀਂ ਇਹੋ ਜਿਹੀ ਜੋਬ ਕਰ ਰਹੇ ਹੋ ਕਿ ਤੁਸੀਂ ਕਿਸੇ ਕਿਸੇ ਨੂੰ ਬੋਲ ਵੀ ਨਹੀਂ ਸਕਦੇ ਤੁਸੀਂ।
ਹੂੰ।
ਓਕੇ, ਇਹ ਚੱਲਦਾ ਰੱਖਣਾ ਪੈਂਦਾ, ਕਰਨਾ ਪੈਂਦਾ।
ਆਲਵੇਜ਼ ਸਮਾਈਲਿੰਗ ਫੇਸ ਨਾਲ ਮਿਲਣਾ ਪੈਂਦਾ, ਦੇਖਣਾ ਪੈਂਦਾ।
ਔਰ ਦੂਜੀ ਗੱਲ ਇਹ ਹੈ ਕਿ ਜਦੋਂ ਤੁਸੀਂ ਦਿਖਾਵੇ ਦੀ ਦੁਨੀਆ ਤੋਂ ਦੂਰ ਹੁੰਦੇ ਹੋ ਨਾ, ਜਦੋਂ ਤੁਹਾਨੂੰ ਇਹ ਪਤਾ ਲੱਗ ਜਾਂਦਾ ਕਿ ਯਾਰ ਇਸ ਦੁਨੀਆ ਦੇ ਵਿੱਚ ਜਿੰਨਾ ਮਰਜ਼ੀ ਤੁਸੀਂ ਕਮਾ ਲਓ, ਕਰ ਲਓ, ਸਭ ਤੋਂ ਪਹਿਲਾਂ ਤੁਸੀਂ ਇੱਕ ਇਨਸਾਨ ਚੰਗੇ ਹੋਣੇ ਚਾਹੀਦੇ ਹੋ।
ਹੁੰਦੇ ਹੋ। ਹਾਂ।
ਜੇ ਤੁਸੀਂ ਇਨਸਾਨ ਚੰਗੇ ਨਹੀਂ ਹੈਗੇ, ਸ਼ੋਹਰਤ, ਪੈਸਾ ਸਭ ਕੁਝ ਕਿਸੇ ਕੰਮ ਦਾ ਨਹੀਂ ਹੈਗਾ।
ਹੂੰ।
ਸਭ ਤੋਂ ਪਹਿਲਾਂ ਇਨਸਾਨ, ਇੱਜ਼ਤ ਤੁਹਾਡੀ ਇਨਸਾਨ ਦੇ ਤੌਰ 'ਤੇ ਹੋਣੀ ਹੈ।
ਹੂੰ। ਹੂੰ।
ਪੈਸੇ ਦੇ ਤੌਰ 'ਤੇ ਲੋਕ ਤੁਹਾਨੂੰ ਮੂੰਹ 'ਤੇ ਤਾਂ ਕਹਿ ਦੇਣਗੇ ਕਿ ਹਾਂ ਯਾਰ ਓਕੇ ਓਕੇ ਭਾਜੀ, ਜਿਵੇਂ ਪਿੱਠ ਕੀਤੀ ਨਾਲ ਹੀ ਗਾਲ, ਨਾਲ ਹੀ ਬੁਰਾਈਆਂ।
ਹੈਗਾ, ਇਹ ਰਿਐਲਿਟੀ ਹੈ, ਇਹ ਹਾਰਡ ਰਿਐਲਿਟੀ ਹੈ।
ਇਹ ਇਹ ਬਈ ਜੀ ਹੈਗੀ ਹੈ ਇਹ ਗੱਲ।
ਹੂੰ।
ਆਪਾਂ ਵੀ ਕਹਿ ਦੇਣਾ ਮਿਲ ਕੇ ਯਾਰ ਠੀਕ ਹੈ ਯਾਰ ਬੰਦਾ, ਪਰ ਬੰਦਾ ਨਹੀਂ ਵਧੀਆ ਬਾਈ ਜੀ। ਲੋਕ ਜਦੋਂ ਕਹਿਣੇ ਯਾਰ ਯਾਰ ਬੰਦਾ ਬਹੁਤ ਹੀਰਾ ਯਾਰ, ਉਹ ਹੈ, ਔਰ ਤੁਹਾਡੀ ਪਿੱਠ ਪਿੱਛੇ ਹੋਵੇ, ਅਸਲੀ ਰਿਸਪੈਕਟ ਤਾਂ ਉਹੀ ਹੈ, ਉਹੀ ਆ।
ਹੂੰ। ਜੀ ਜੀ ਜੀ। ਪਿੱਠ ਪਿੱਛੇ ਤਾਂ ਤਾਰੀਫ ਹੋਣੀ ਤਾਂ ਇੱਕ ਬਹੁਤ ਵੱਡਾ ਕਰੈਕਟਰ ਆ ਹਿਊਮਨ ਬੀਇੰਗ ਦਾ।
ਮੂੰਹ 'ਤੇ ਤਾਂ ਬਾਈ ਜੀ ਹਰ ਕੋਈ ਕਹਿੰਦਾ, ਮੂੰਹ 'ਤੇ ਤਾਂ ਜਿਹੜੇ ਨੇ ਤੁਹਾਨੂੰ ਤੁਹਾਡਾ ਨਿੰਦਕ ਵੀ ਹੁੰਦਾ ਉਹ ਵੀ ਮੂੰਹ 'ਤੇ ਆ ਕੇ ਤੁਹਾਨੂੰ ਬਾਈ ਜੀ ਬਾਈ ਜੀ ਕਰ ਜਾਂਦਾ, ਬਾਅਦ 'ਚੋਂ ਨਿੰਦਿਆ ਕਰਦਾ।
ਹਾਂ। ਹੂੰ। ਹੂੰ।
ਸਵਾਦ ਤਾਂ ਉਦੋਂ ਜੇ ਤੁਹਾਡਾ ਨਿੰਦਕ ਵੀ ਇਹ ਕਹਿਣ ਨੂੰ ਮਜਬੂਰ ਹੋ ਜਾਏ ਕਿ ਯਾਰ ਬੰਦਾ ਘੈਂਟ ਆ ਯਾਰ। ਕਾਫੀਆਂ ਦੀ ਪਰਵਾਹ ਵੀ ਨਹੀਂ ਕਰੀਦੀ। ਜਿਹੜੇ ਬੰਦੇ ਤੁਹਾਨੂੰ ਪਤਾ ਕਿ ਇਹ ਬੇਫਾਲਤੂ ਬੰਦੇ ਨੇ ਯਾਰ, ਸਿਰਫ ਟਾਈਮ ਜਾਇਆ ਕਰਨਗੇ, ਇਹਨਾਂ ਕੋਲ ਨਾ ਤਾਂ ਕੋਈ ਕੰਮ ਦੀ ਗੱਲ ਹੈ, ਨਾ ਇਹਨਾਂ ਨੇ ਕੋਈ ਸਿਆਣੀ ਗੱਲ ਕਰਨੀ ਹੈ, ਨਾ ਤੁਹਾਨੂੰ ਕੋਈ ਸਿਆਣਪ ਦੇ ਕੇ ਜਾਣੀ ਹੈ।
ਹਾਂ। ਹੂੰ। ਹੁੰਦੇ ਹੁੰਦੇ ਇਹੋ ਜਿਹੇ।
ਬਹੁਤ ਨੇ ਜਾਂ ਬੰਦਾ ਐ ਹੋਇਆ ਕਈ ਵਾਰ
ਇਹ ਇਹ ਹਮੇਸ਼ਾ ਰਹਿੰਦਾ ਜ਼ਿੰਮੇਵਾਰੀ ਜੀ, ਕੋਈ ਐ ਮਹਿਸੂਸ ਨਾ ਕਰੇ।
ਜ਼ਿੰਮੇਵਾਰੀ ਹੁੰਦਾ ਉਹ ਨਹੀਂ, ਕਾਫੀਆਂ ਦੀ ਪਰਵਾਹ ਵੀ ਨਹੀਂ ਕਰੀਦੀ।
ਹਾਂ।
ਜਿਹੜੇ ਬੰਦੇ ਤੁਹਾਨੂੰ ਪਤਾ ਕਿ ਇਹ ਬੇਫਾਲਤੂ ਬੰਦੇ ਨੇ ਯਾਰ, ਸਿਰਫ ਟਾਈਮ ਜਾਇਆ ਕਰਨਗੇ, ਇਹਨਾਂ ਕੋਲ ਨਾ ਤਾਂ ਕੋਈ ਕੰਮ ਦੀ ਗੱਲ ਹੈ, ਨਾ ਇਹਨਾਂ ਨੇ ਕੋਈ ਸਿਆਣੀ ਗੱਲ ਕਰਨੀ ਹੈ, ਨਾ ਤੁਹਾਨੂੰ ਕੋਈ ਸਿਆਣਪ ਦੇ ਕੇ ਜਾਣੀ ਹੈ।
ਹਾਂ। ਹੂੰ। ਹੁੰਦੇ ਹੁੰਦੇ ਇਹੋ ਜਿਹੇ। ਹਾਂ, ਘੜੱਮ ਚੌਧਰੀ ਕਹਿ ਦਿੰਦੇ।
ਬਹੁਤ ਨੇ, ਬਹੁਤ ਹੈਗੇ ਨੇ ਜਿਨ੍ਹਾਂ ਨੇ ਤੁਹਾਨੂੰ ਕੋਈ ਸਿਆਣੀ ਗੱਲ ਵੀ ਨਹੀਂ।
ਹਾਂ ਹਾਂ, ਨਹੀਂ ਕਰਨਾ।
ਜਾਂ ਤਾਂ ਕੋਈ ਬੰਦਾ ਹੋਵੇ ਕਿ ਯਾਰ ਤੁਹਾਨੂੰ ਕੋਈ ਸਿਆਣੀ ਗੱਲ ਸਿਖਾ ਕੇ ਤੁਸੀਂ ਕਹੋ ਯਾਰ ਮੈਂ ਆਹ ਬੰਦੇ ਤੋਂ ਆਹ ਗੱਲ ਸਿੱਖੀ ਹੈ ਯਾਰ, ਇਹ ਮੇਰੇ ਕੰਮ ਆਈ ਹੈ ਜ਼ਿੰਦਗੀ ਦੇ ਵਿੱਚ।
ਹੂੰ। ਹੂੰ।
ਕਈ ਬੰਦੇ ਤੁਹਾਡਾ ਟਾਈਮ, ਤੁਹਾਡਾ ਦਿਮਾਗ ਔਰ ਕੁਛ ਨਹੀਂ ਉਹਨਾਂ ਨੂੰ ਪਤਾ ਹੁੰਦਾ, ਉਹਨਾਂ ਨੇ ਉਹ ਖਾ ਕੇ ਜਾਣਾ। ਇਹੋ ਜਿਹੇ ਬੰਦੇ ਵੀ ਹੈਗੇ ਨੇ। ਔਰ ਤੁਸੀਂ ਇਹੋ ਜਿਹੀ ਜੋਬ ਕਰ ਰਹੇ ਹੋ ਕਿ ਤੁਸੀਂ ਕਿਸੇ ਕਿਸੇ ਨੂੰ ਬੋਲ ਵੀ ਨਹੀਂ ਸਕਦੇ ਤੁਸੀਂ।
ਹੂੰ।
ਓਕੇ, ਇਹ ਚੱਲਦਾ ਰੱਖਣਾ ਪੈਂਦਾ, ਕਰਨਾ ਪੈਂਦਾ।
ਆਲਵੇਜ਼ ਸਮਾਈਲਿੰਗ ਫੇਸ ਨਾਲ ਮਿਲਣਾ ਪੈਂਦਾ, ਦੇਖਣਾ ਪੈਂਦਾ।
ਔਰ ਦੂਜੀ ਗੱਲ ਇਹ ਹੈ ਕਿ ਜਦੋਂ ਤੁਸੀਂ ਦਿਖਾਵੇ ਦੀ ਦੁਨੀਆ ਤੋਂ ਦੂਰ ਹੁੰਦੇ ਹੋ ਨਾ, ਜਦੋਂ ਤੁਹਾਨੂੰ ਇਹ ਪਤਾ ਲੱਗ ਜਾਂਦਾ ਕਿ ਯਾਰ ਇਸ ਦੁਨੀਆ ਦੇ ਵਿੱਚ ਜਿੰਨਾ ਮਰਜ਼ੀ ਤੁਸੀਂ ਕਮਾ ਲਓ, ਕਰ ਲਓ, ਸਭ ਤੋਂ ਪਹਿਲਾਂ ਤੁਸੀਂ ਇੱਕ ਇਨਸਾਨ ਚੰਗੇ ਹੋਣੇ ਚਾਹੀਦੇ ਹੋ।
ਹੁੰਦੇ ਹੋ। ਹਾਂ।
ਜੇ ਤੁਸੀਂ ਇਨਸਾਨ ਚੰਗੇ ਨਹੀਂ ਹੈਗੇ, ਸ਼ੋਹਰਤ, ਪੈਸਾ ਸਭ ਕੁਝ ਕਿਸੇ ਕੰਮ ਦਾ ਨਹੀਂ ਹੈਗਾ।
ਹੂੰ।
ਸਭ ਤੋਂ ਪਹਿਲਾਂ ਇਨਸਾਨ, ਇੱਜ਼ਤ ਤੁਹਾਡੀ ਇਨਸਾਨ ਦੇ ਤੌਰ 'ਤੇ ਹੋਣੀ ਹੈ।
ਹੂੰ। ਹੂੰ।
ਪੈਸੇ ਦੇ ਤੌਰ 'ਤੇ ਲੋਕ ਤੁਹਾਨੂੰ ਮੂੰਹ 'ਤੇ ਤਾਂ ਕਹਿ ਦੇਣਗੇ ਕਿ ਹਾਂ ਯਾਰ ਓਕੇ ਓਕੇ ਭਾਜੀ, ਜਿਵੇਂ ਪਿੱਠ ਕੀਤੀ ਨਾਲ ਹੀ ਗਾਲ, ਨਾਲ ਹੀ ਬੁਰਾਈਆਂ।
ਹੈਗਾ, ਇਹ ਰਿਐਲਿਟੀ ਹੈ, ਇਹ ਹਾਰਡ ਰਿਐਲਿਟੀ ਹੈ।
ਇਹ ਇਹ ਬਈ ਜੀ ਹੈਗੀ ਹੈ ਇਹ ਗੱਲ।
ਹੂੰ।
ਆਪਾਂ ਵੀ ਕਹਿ ਦੇਣਾ ਮਿਲ ਕੇ ਯਾਰ ਠੀਕ ਹੈ ਯਾਰ ਬੰਦਾ, ਪਰ ਬੰਦਾ ਨਹੀਂ ਵਧੀਆ ਬਾਈ ਜੀ। ਲੋਕ ਜਦੋਂ ਕਹਿਣੇ ਯਾਰ ਯਾਰ ਬੰਦਾ ਬਹੁਤ ਹੀਰਾ ਯਾਰ, ਉਹ ਹੈ ਔਰ ਤੁਹਾਡੀ ਪਿੱਠ ਪਿੱਛੇ ਹੋਵੇ।
ਹੂੰ। ਜੀ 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 ਪਿੱਠ ਪਿੱਛੇ ਤਾਂ ਤਾਰੀਫ ਹੋਣੀ ਤਾਂ ਇੱਕ ਬਹੁਤ ਵੱਡਾ ਕਰੈਕਟਰ ਆ ਹਿਊਮਨ ਬੀਇੰਗ ਦਾ।
ਅ, ਅਸਲੀ ਰਿਸਪੈਕਟ ਤਾਂ ਉਹੀ ਹੈ, ਉਹੀ ਆ। ਮੂੰਹ ਤੇ ਤਾਂ ਬਾਈ ਜੀ ਹਰ ਕੋਈ ਕਹਿੰਦਾ, ਮੂੰਹ ਤੇ ਤਾਂ ਜਿਹੜੇ ਨੇ ਤੁਹਾਨੂੰ, ਤੁਹਾਡਾ ਨਿੰਦਕ ਵੀ ਹੁੰਦਾ, ਉਹ ਵੀ ਮੂੰਹ ਤੇ ਆ ਕੇ ਤੁਹਾਨੂੰ ਬਾਈ ਜੀ ਬਾਈ ਜੀ ਕਰ ਜਾਂਦਾ, ਬਾਅਦ ਚੋਂ ਨਿੰ- ਨਿੰ- ਨਿੰਦਿਆ ਕਰਦਾ।
ਹਾਂ। ਹੂੰ। ਹੂੰ।
ਸਵਾਦ ਤਾਂ ਉਦੋਂ ਜੇ ਤੁਹਾਡਾ ਨਿੰਦਕ ਵੀ ਇਹ ਕਹਿਣ ਨੂੰ ਮਜਬੂਰ ਹੋ ਜਾਏ ਕਿ ਯਾਰ ਬੰਦਾ ਘੈਂਟ ਆ ਯਾਰ।